ਹਲੇ ਪਈ ਜਾਂਦਾ ਮੀਂਹ ਇਹ?
ਪਈ ਜਾਂਦਾ ਮੀਂਹ ਤਾਂ। ਮਿਸਤਰੀ ਆਉਣਗੇ ਫਿਰ ਅੱਜ? ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ। ਸਵੇਰ ਮਾਰਨਿੰਗ ਦਾ ਹੋ ਗਿਆ ਜੀ ਟਾਈਮ ਤੇ ਅੱਜ ਉੱਠ ਕੇ ਜਦੋਂ 5:15 ਵਜੇ ਉੱਠੇ ਸੀ ਤਾਂ ਮੀਂਹ ਪਈ ਜਾਂਦਾ ਸੀ ਫੁੱਲ, ਤੇ ਹੁਣ ਦੁਬਾਰਾ ਫੇਰ 7:45 ਦਾ ਟਾਈਮ ਹੋ ਗਿਆ, ਵਿੱਚ ਦੀ ਘਟ ਗਿਆ ਸੀ, ਫੇਰ ਪੈਣ ਲੱਗ ਗਿਆ ਦੁਬਾਰਾ। ਆ ਦੇਖੋ ਪੂਰਾ ਬੱਦਲ ਹੋ ਰਿਹਾ, ਪੂਰਾ ਮੀਂਹ ਪਈ ਜਾਂਦਾ ਵਾ।
ਉੱਥੇ ਤਾਂ ਕੋਈ ਚੜਾ ਨਹੀਂ ਜਾਂਦੇ, ਉੱਥੇ ਤਾਂ ਐਂ ਚੜਾ ਨਹੀਂ ਸਾਰੀ।
ਤੇ ਆਪਾਂ ਉੱਤਮ ਨੂੰ ਰੈਡੀ ਕਰਤਾ ਕਿਉਂਕਿ ਸ਼ਾਇਦ ਅੱਜ ਦਾ ਦਿਨ ਹੀ ਸਕੂਲ ਜਾਵੇ ਉੱਤਮ ਜੀ, ਫਿਰ ਛੁੱਟੀਆਂ ਹੋ ਜਾਣਗੀਆਂ ਵੀ ਹੋਮਵਰਕ ਵਗੈਰਾ ਮਿਲ ਜੂਗਾ ਹਨਾ, ਤਾਂ ਕਰਕੇ ਤੋਰਨਾ ਪਿਆ, ਨਹੀਂ ਤਾਂ ਠੰਡ ਬਹੁਤ, ਆਪਾਂ ਤੋਰਦੇ ਵੀ ਨਹੀਂ ਸੀ ਚੱਲ, ਪਰ ਅੱਜ ਜਾਣਾ ਪੈਣਾ ਸੀਗਾ। ਤੇ ਮੀਂਹ ਆ ਜਿਹੜਾ ਸਵੇਰੇ ਸਵੇਰੇ ਠੰਡ ਕਰਤੀ ਤੇ ਹੁਣ ਠੰਡ ਹੋ ਜਾਣੀ ਹੈ ਇਹ ਵਾਲੇ ਮੀਂਹ ਦੇ ਨਾਲ। ਤੇ ਉੱਠ ਗਏ ਸੀ ਸਾਰੇ ਜਾਣੇ। ਕੀ ਕਰਨੀ?
ਦਾਲ।
ਮੂੰਗੀ?
ਮੂੰਗੀ ਦੀ।
ਦਾਲ ਬਣਾਵਾਂਗੇ ਜੀ ਆਪਾਂ ਮੂੰਗੀ ਦੀ, ਕਿਉਂਕਿ ਆਪਾਂ ਰਾਤ ਉਹ ਬਣਾਈ ਸੀਗੀ, ਸ਼ਲਗਮ ਬਣਾਈ ਸੀ ਕੱਲ, ਖੇਤੋਂ ਲਿਆਈ ਸੀ, ਜਿਹੜੀ ਵੀਡੀਓ ਤੁਹਾਨੂੰ ਦਿਖਾਈ ਸੀਗੀ, ਤੇ ਉਹ ਸ਼ਲਗਮ ਸੀਗੇ। ਹੁਣ ਥੋੜੀ ਜੀ ਸਬਜ਼ੀ ਹੈਗੀ, ਕੁਛ ਆਪਾਂ ਨਾਲ ਦਾਲ ਬਣਾ ਲਾਂਗੇ, ਕੁਛ ਸੁੱਕੀ ਸਬਜ਼ੀ ਹੋ ਜੂਗੀ, ਆਪਣਾ ਟਾਈਮ ਪਾਸ ਹੋ ਜੂਗਾ ਜੀ। ਤੇ ਸਾਫ਼ ਕਰੀ ਜਾਂਦੀ ਹੈ। ਉਹ ਆਪਾਂ ਹੁਣ ਉੱਤਮ ਦੀ ਨਾ ਰੋਟੀ ਬਣਾ ਦਈਏ, ਲੰਚ ਬਣਾ ਦਈਏ ਉਹਦਾ, ਤੇ ਫਿਰ ਉਹ ਜਾਊਗਾ, ਉਹਨੂੰ ਛੱਡ ਕੇ ਆਉਣਾ ਪਊਗਾ ਅੱਜ ਉੱਥੇ।
ਇੱਥੇ ਦਾ ਕੰਮ ਚੱਲ ਸਕਦਾ ਜਾਂ ਅੰਦਰ ਡਿੱਗ ਲੈਣੇ।
ਹੈ?
ਫਿਰ ਤਾਂ ਕੰਮ ਚੱਲ ਜੂ।
ਇਧਰੋਂ ਤਾਂ ਸੁੱਕੀ ਪਈ ਆ, ਇਹਦੇ ਥੱਲਿਓਂ ਤਾਂ।
ਹਾਂ, ਅੰਦਰ ਡਿੱਗ ਲੈਣੇ। ਕਮਰਿਆਂ 'ਚ ਹੀ ਕੰਮ ਚਲਾਉਣਾ।
ਹਾਂ ਚੱਲ।
ਮੋਟਰਾਂ ਦਾ ਢੱਕ ਦਿੰਦੇ ਓਏ।
ਕੀ?
ਮੋਟਰਾਂ।
ਉੱਥੇ ਤੱਕ ਤਾਂ ਪਾਣੀ ਗਿਆ ਨਹੀਂ।
ਉਹ ਦੇਖ ਭਿੱਜ ਗਈ ਉਹ।
ਮੋਟਰਾਂ ਪਤਾ ਹੀ ਲੱਗਿਆ ਪਈ ਆ।
ਆ ਲੈ।
ਚਲੋ ਜੀ ਆਪਾਂ ਹੁਣ ਰੋਟੀ ਬਣਾ ਦਈਏ ਪਹਿਲਾਂ, ਫਿਰ ਮਿਲਦੇ ਆ ਤੁਹਾਨੂੰ।
ਹੈਂ?
ਚਾਹ ਪੀ ਲਓ ਜੀ, ਆ ਜਾਓ। ਅੱਜ ਠੰਡ ਬਹੁਤ ਆ ਜੀ, ਮੀਂਹ ਪਈ ਜਾਂਦਾ ਬਾਹਰ। ਨਾਲੇ ਖਾ ਲਓ ਮੱਠੀਆਂ, ਲੂਣ ਵਾਲੀ ਮੱਠੀ। ਇਹ ਕਿਸੇ ਦੇ ਵਿਆਹ ਚੋਂ ਆਈਆਂ ਸੀ। ਹਾਂ ਹਾਂ, ਇੰਨਾ ਲਫਾਫਾ ਭਰ ਕੇ ਦੇ ਕੇ ਗਏ ਸਾਨੂੰ ਮੱਠੀਆਂ ਦਾ।
ਹੂੰ ਹੂੰ।
ਮੀਂਹ ਪਈ ਜਾਂਦਾ ਜੀ ਤੇ ਚੁੱਲ੍ਹੇ 'ਚ ਮਚਾ ਰੱਖੀ ਆ ਅੱਗ, ਨਾਲੇ ਆਪਾਂ ਲੇਟੀ ਧਰਤੇ, ਨਾਲੇ ਲੇਟੀ ਬਣੀ ਜਾਊ। ਇੱਥੇ ਆਪਾਂ ਰੋਟੀ ਬਣਾ ਲਾਂਗੇ ਬਾਅਦ ਵਿੱਚ ਤੇ ਨਾਲੇ ਆਪਾਂ ਸੇਕੀ ਜਾਂਦੇ ਆ। ਤੇ ਬਾਹਰ ਅੱਜ ਕੋਈ ਕੰਮ ਨਹੀਂ ਹੋ ਰਿਹਾ, ਨਾ ਤਾਂ ਮਸ਼ੀਨ ਲੱਗਣੀ ਅੱਜ। ਕੱਪੜੇ ਧੋਣੇ ਸੀਗੇ, ਉਹ ਵੀ ਨਹੀਂ ਲੱਗ ਰਹੀ ਕਿਉਂਕਿ ਕਣੀਆਂ ਪਈ ਜਾਂਦੀਆਂ ਨੇ। ਕਿੱਥੇ ਕਿੱਥੇ ਮੀਂਹ ਪੈਂਦਾ ਜੀ, ਇਹ ਮੀਂਹ ਕਿੱਥੇ ਕਿੱਥੇ ਆ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਵੀ ਤੁਹਾਡੇ ਇਲਾਕੇ 'ਚ ਜਾਂ ਤੁਹਾਡੇ ਏਰੀਏ 'ਚ, ਤੁਹਾਡੇ ਜ਼ਿਲ੍ਹੇ 'ਚ ਮੀਂਹ ਪੈਂਦਾ। ਤੇ ਆਪਣੇ ਮਿਸਤਰੀਆਂ ਦਾ ਕੰਮ ਅੱਜ ਰੁਕ ਗਿਆ, ਜਿਹੜਾ ਮੂਹਰੇ ਡਿਜ਼ਾਈਨ ਜਿਹਾ ਬਣਾਉਂਦੇ ਸੀਗੇ ਉਹ ਅੱਜ ਖੜ ਗਿਆ ਕੰਮ ਤੇ ਹੁਣ ਅੰਦਰ ਪਲਾਸਟਰ ਕਰਦੇ ਨੇਗੇ। ਅੰਦਰ ਵਾਲਾ ਕੰਮ ਮਾੜਾ ਮੋਟਾ ਚੱਲੂਗਾ ਅੱਜ। ਇਹ ਬੋਲਣਾ ਮਾੜਾ ਮੋਟਾ, ਫੋਨ ਹੀ ਦੇਖੀ ਨਹੀਂ ਬੋਲਣਾ ਹੁੰਦਾ। ਹੁਣ ਤਾਂ ਹੁਣ ਕੋਈ ਕੀ ਦੱਸਾਂ।
ਕੀ ਦੱਸਾਂ,
ਮੱਠੀ ਖਾ ਲਓ ਜੀ, ਲਓ।
ਇਹ ਸਾਰੀਆਂ ਮੱਠੀਆਂ ਖਾ ਗਈ ਜੀ, ਦੇਖ ਲਾ, ਮੈਨੂੰ ਇੱਕੋ ਹੀ ਦਿੰਦੇ ਸੀ। ਸਾਰੀਆਂ ਭੁੱਖੀ ਆਪ ਹੀ ਖਾਈ ਜਾਂਦੀ ਹੈ।
ਮੱਠੇ ਵੀ ਸਵਾਦ ਲੱਗਦੀ ਨਾ, ਐ ਝੂਠ ਬੋਲਦੀ।
ਇਹ ਸਵਾਦ ਵੀ ਲੱਗਦੀਆਂ ਨੇ, ਭਾਰ ਵੀ ਬਣਾਉਂਦੀਆਂ ਨੇ, ਮੈਦਾ ਹੈ।
ਮੈਂ ਕਹਿੰਦਾ ਮੈਂ ਤਾਂ ਪਤਾ, ਪਰ ਕੀ ਕਰੀਏ, ਨੂਨ ਜਿਹੀ ਚੀਜ਼ ਸਵਾਦ ਲੱਗਦੀ ਹੈ, ਮਿੱਠੇ ਨਾਲੋਂ ਨੂਨ ਵਾਲੀ ਵੱਧ ਸਵਾਦ ਲੱਗਦੀ ਹੈ।
ਇੰਨੇ ਲੱਡੂ ਆ ਗਏ ਸਾਡੇ, ਇੰਨੀਆਂ ਮੱਠੀਆਂ ਆ ਗਈਆਂ, ਕੀ ਕਰੀਏ?
ਇੰਨੇ ਪਿਆਰ ਨਾਲ ਕੋਈ ਦੇ ਕੇ ਜਾਂਦਾ ਤਾਂ ਫਿਰ ਹਨਾ ਖਾਣੀਆਂ ਤਾਂ ਚਾਹੀਦੀਆਂ ਨੇ, ਹੁਣ ਸਿੱਟਣੀਆਂ ਥੋੜਾ ਨੇਗੀਆਂ।
ਹੋਰ ਭਾਰ ਫਿਰ 5 ਕਿਲੋ ਵੱਧ ਗਏ।
ਭਾਰ ਘਟਾਈ ਚੱਲਾਂਗੇ ਬਾਅਦ ਚ।
ਅੱਜ ਤਾਂ ਚੁੱਲ੍ਹੇ ਮੂਹਰੇ ਬਹਿ ਕੇ ਠੰਡ ਦਾ ਆਨੰਦ ਲੈ ਰਹੇ ਹਾਂ, ਹਨਾ।
ਅੱਜ ਤਾਂ ਅਸੀਂ ਇੰਜੋਏ ਕਰ ਰਹੇ ਹਾਂ ਚੁੱਲ੍ਹੇ ਦੀ ਅੱਗ ਨਾਲ। ਜਿਹੜਾ ਕੰਮ ਮੋਟਾ ਜਿਹਾ ਹੈਗਾ ਅੱਜ, ਮੋਟੇ ਮੋਟੇ ਜਿਹੇ ਹੋਣਗੇ, ਬਰੀਕ ਕੰਮ ਤਾਂ ਹੋਣੇ ਨਹੀਂ ਅੱਜ। ਕੱਪੜੇ ਧੋਤੇ ਜਾਣੇ ਅੱਜ, ਮੇਨ ਚੀਜ਼ ਹੈ ਜਿਹੜੀ।
ਰੋਟੀ ਬਣੂਗਾ ਇਹ ਤਾਂ ਬਸ, ਹੋਰ ਵੀ ਭਾਂਡੇ ਮਾਂਜ ਲਓ, ਰੋਟੀ ਬਣਾ ਲਓ।
ਦੋ ਕਮਰਿਆਂ 'ਚ ਝਾੜੂ ਲੱਗ ਜੂਗਾ। ਮੇਥੀ ਵਾਲੀ ਰੋਟੀਆਂ ਬਣਾਉਣੀਆਂ ਨੇ ਅੱਜ।
ਆਪਾਂ ਹਰੇ ਗੰਢੇ ਲੈ ਲਏ, ਆਹ ਹਰੀ ਮਿਰਚ ਲੈ ਲਈ, ਗੰਢਾ ਲੈ ਲਿਆ, ਮਿੱਠਾ ਲੈ ਲਿਆ।
ਮੇਥੇ ਇਹ ਆਟੇ ਦੇ ਵਿੱਚ ਪਾਵਾਂਗੇ।
ਗ੍ਰਾਈਂਡ ਕਰਕੇ।
ਲਓ ਜੀ, ਅੱਜ ਬਣ ਗਈਆਂ ਮੇਥੇ ਵਾਲੀਆਂ ਰੋਟੀਆਂ। ਇਹ ਸਾਇਲੈਂਟ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੱਸੋ ਕਿਵੇਂ, ਠੀਕ ਹੋ? ਅਸੀਂ ਤਾਂ ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੋ ਗਿਆ ਨੈਕਸਟ ਡੇ, ਕਿਉਂਕਿ ਕੱਲ ਸਾਤੋਂ ਵੀਡੀਓ ਕੰਟੀਨਿਊ ਨਹੀਂ ਹੋ ਪਾਈ, ਕੱਲ ਬਾਰਿਸ਼ ਸੀਗੀ ਤਾਂ ਕਰਕੇ ਜੀ ਕੁਛ ਹੈ ਨਹੀਂ ਸੀਗਾ ਕਰਨ ਨੂੰ। ਤੇ ਅੱਜ ਮਾਰਨਿੰਗ, ਅਗਲੇ ਦਿਨ ਦੀ ਮਾਰਨਿੰਗ ਹੋ ਗਈ ਤੇ ਮਾਰਨਿੰਗ ਦੇ ਹੋ ਗਏ 9 ਵੱਜ ਗਏ ਤਕਰੀਬਨ। ਬੱਚਿਆਂ ਨੂੰ ਹੋ ਗਈਆਂ ਸਕੂਲਾਂ 'ਚ ਛੁੱਟੀਆਂ। ਕਿਹੜੀਆਂ ਕਿਹੜੀਆਂ ਭੈਣਾਂ ਨੇ ਬੈਗ ਤਿਆਰ ਕਰ ਲਏ ਉਹ ਵੀ ਦੱਸ ਦਿਓ ਕਮੈਂਟਾਂ ਦੇ ਵਿੱਚ, ਕਿਹੜੀਆਂ ਕਿਹੜੀਆਂ ਭੈਣਾਂ ਜਾ ਰਹੀਆਂ ਨੇ।
ਕਿਹੜੀਆਂ ਤਾਂ ਕਰ ਲਿਆ।
ਮੈਂ ਕਰ ਲਿਆ।
ਮੇਰਾ ਬੈਗ ਰੈਡੀ ਹੈ ਜੀ। ਤੇ ਤੁਸੀਂ ਵੀ ਦੱਸਿਓ ਨਾ ਠੰਡ 'ਚ ਕਿਹੜਾ ਛੁੱਟੀਆਂ ਕੱਟਣ ਜਾ ਰਿਹਾ। ਤੇ ਆਪਾਂ ਹੁਣ ਰੋਟੀ ਦੀ ਤਿਆਰੀ ਕਰ ਰਹੇ ਹਾਂ। ਕੱਪੜਿਆਂ ਵਾਲੀ ਮਸ਼ੀਨ ਅੱਜ ਲੱਗ ਚੁੱਕੀ ਹੈ ਜੀ। ਕੱਪੜੇ ਬਹੁਤ ਹੋਏ ਪਏ ਨੇਗੇ ਕਿਉਂਕਿ 2-3 ਦਿਨ ਹੋ ਗਏ ਕੱਪੜੇ ਨਹੀਂ ਧੋਤੇ ਹੈਗੇ, ਆਪਾਂ ਅੱਜ ਧੋਨੇ ਆ।
ਕੱਲ ਤਾਂ ਮੀਂਹ ਪੈਂਦਾ ਸੀ।
ਹਾਂ, ਕੱਲ ਲਾਉਣੀ ਸੀ ਪਹਿਲਾਂ, ਕੱਲ ਸਾਰਾ ਦਿਨ ਬਾਰਿਸ਼ ਲੱਗੀ ਰਹੀ ਸ਼ਾਮ ਤੱਕ, ਸ਼ਾਮ ਨੂੰ ਹਟੀ ਹੈਗੀ। ਤੇ ਆਪਾਂ ਹੁਣ ਰੋਟੀ ਬਣਾਉਣੇ ਆ ਮੇਥੇ ਵਾਲੀ। ਮੇਥੇ ਆਪਾਂ ਸਾਫ਼ ਕਰ ਲਏ ਸਾਰਾ ਕੁਛ ਤੇ ਹੁਣ ਆਟਾ ਗੁੰਨਣਾ ਬਸ, ਆਟਾ ਗੁੰਨਦੇ ਆਂਗੇ। ਵੀ ਆਟਾ ਗੁੰਨੂ, ਮੈਂ ਮਸ਼ੀਨ ਲਾਈ, ਪਰ ਮੈਂ ਹੁਣ ਵਿਹੜੇ 'ਚ ਝਾੜੂ ਜਿੰਨਾ ਕੁ ਹੈਗਾ ਉਹ ਕੱਢ ਦਿੰਨੀ ਆ। ਕੱਪੜਿਆਂ ਦਾ ਬਾਜ਼ਾਰ ਹਜੇ ਅੱਧੇ ਕੁ ਕੱਪੜੇ ਧੋ
ਪਾਣੀ ਚੱਕ ਲਿਆ।
ਅੱਜ ਆ ਮੋਟਰ ਚਲਾਤੀ।
ਤੇ ਅੱਧੇ ਕੁ ਕੱਪੜੇ ਇੱਧਰ ਫਿਰ ਮਸ਼ੀਨ ਚੱਲਦੀ ਆ।
ਇਹਦੇ ਮੂਹਰੇ ਨਿੱਪਲ ਜਾ ਲਾ ਲਾ।
ਇੱਧਰ ਪਾਇਆ ਲੀਕ ਲੱਗ।
ਕਿਵੇਂ? ਆਓ ਤੁਸੀਂ ਬੰਦ ਕਰਤੀ ਮਸ਼ੀਨ?
ਉਹ ਫਿਰ ਲੋਟ ਨਹੀਂ ਹੁੰਦਾ, 10 ਮਿੰਟ ਖੜ ਜਾ ਬਸ, 5-7 ਮਿੰਟ। ਨਾ ਨਾ, 5-7।
ਇਹ ਕਹਿੰਦੇ 5-4 ਮਿੰਟ ਖੜ ਜਾ, ਇਹਨਾਂ ਨੇ ਮਸ਼ੀਨ ਦਾ ਪਲੱਗ ਕੱਟਤਾ। ਆਓ ਸਾਡਾ ਡਿਜ਼ਾਈਨ ਤਾਂ ਉੱਥੇ ਹੀ ਖੜ ਗਿਆ। ਕੱਲ ਮੀਂਹ ਪੈਣ ਲੱਗ ਗਿਆ, ਹੁਣ ਅੱਜ ਪਤਾ ਨਹੀਂ ਦੇਖੋ ਬਣਾਉਣਗੇ ਕਿ ਨਹੀਂ ਬਣਾਉਣਗੇ। ਇੱਥੇ ਨਾ ਉਹ ਝੌਂਪੜੀ ਜਿਹੀ ਬਣੂਗੀ, ਪਤਾ ਨਹੀਂ ਕਹਿੰਦੇ ਹੈ ਤਾਂ ਬਣੇ ਤੋਂ ਪਤਾ ਲੱਗੂ ਕੀ ਬਣੂਗਾ। ਅਸੀਂ ਤਾਂ ਉਸੇ ਨੂੰ ਹੀ ਦੇਖੀ ਜਾਂਦੇ ਆ। ਆਪਾਂ ਧੋਣ ਵਾਲੇ ਕੱਪੜੇ ਸਾਰੇ ਮੰਜੇ ਤੇ ਖਿਲਾਰ ਲਏ।
ਲੈਟ ਬਹੁਤ ਔਖਾ ਹੁੰਦੀ ਹੈ ਹੁਣ।
ਧੋਖਾ ਤਾਂ ਲਾਈਟ ਆਈਂ ਦੇ ਦਿੰਦੀ ਆ, ਧੋਖਾ ਦਿੰਦਿਆਂ ਦਾ ਪਤਾ ਲੱਗਦਾ ਤੇ ਬੰਦਿਆਂ ਦਾ ਨਹੀਂ ਪਤਾ ਲੱਗਦਾ, ਤਾਂ ਫੇਰ ਲਾਈਟ ਆ ਗਈ।
ਓ ਹਮ।
ਠੰਡ ਕੱਲ ਜਿਹੜਾ ਮੀਂਹ ਪੈ ਗਿਆ ਜੀ, ਉਹਦੇ ਨਾਲ ਠੰਡ ਆ ਜਿਹੜੀ ਥੋੜੀ ਮੋਟੀ ਘਟੀ ਆ। ਇੱਧਰ ਗੇਅਰ ਪਹਿਲੇ ਗੇਅਰ ਤੇ ਗੱਡੀ ਜਾ ਰਹੀ। ਜਿਹੜੀ ਕੱਲ ਮੀਂਹ ਪਿਆ ਗਾ ਉਹਦੇ ਨਾਲ ਠੰਡ ਆ ਜਿਹੜੀ ਥੋੜੀ ਜਿਹੀ ਐ ਲੱਗਦਾ ਵੀ ਘਟ ਗਈ ਹੁੰਦੀ ਆ ਹਨਾ, ਪਤਾ ਨਹੀਂ, ਪਰ ਹੈਗਾ ਬੱਦਲ ਅੱਜ ਵੀ ਹੈਗਾ, ਇਹ ਮੀਂਹ ਤਾਂ ਨਹੀਂ ਹੈਗਾ ਫਿਲਹਾਲ, ਬੱਦਲ ਹੈਗਾ। ਲਓ ਜੀ, ਥੋੜੇ ਮੋਟੇ ਕੱਪੜੇ ਜੇ ਆਪਾਂ ਧੋ ਲਏ ਤੇ ਮਚਾ ਲਈ ਆਪਾਂ ਅੱਗ ਚੁੱਲ੍ਹੇ ਦੇ ਵਿੱਚ। ਲੇਟੀ ਧਰੀ ਹੋਈ ਆ, ਹੁਣ ਲੇਟੀ ਬਣਨ ਵਾਲੀ ਆ ਲੇਟੀ,
ਬਣਨ ਵਾਲੀ ਹੋਈ ਹੈ।
ਤੇ ਆਪਾਂ ਹੁਣ ਇਹਦੇ ਤੇ ਰੋਟੀ ਬਣਾ ਲਾਂਗੇ ਪਹਿਲਾਂ।
ਹੁਣ ਇਹਨੂੰ ਪਾਣੀ ਜਾਣ ਦੇ ਫਿਰ।
ਲੇਟੀ ਆਪਾਂ ਬਸ ਥੋੜਾ ਹੀ ਰਹਿ ਗਿਆ, ਇੱਕ ਮੱਝ ਦੀ ਹੈ ਇਹ, ਫਿਰ ਆਪਾਂ ਦੋ ਮੱਝਾਂ ਦੀ ਹੋਰ ਬਣਾਵਾਂਗੇ, ਨਾਲੇ ਇਸੇ ਅੱਗ 'ਚ ਆਪਾਂ ਰੋਟੀਆਂ ਪਕਾ ਲਾਂਗੇ। ਇੱਧਰ ਭੈਣ ਜੀ ਜਿਹੜੇ ਨੇ ਜਿਹੜੇ ਉਹ ਚਕਲਾ ਸਾਫ਼ ਕਰ ਰਹੇ ਨੇਗੇ।
ਕਹਿੰਦਾ ਮੈਂ ਜੇ
ਇਤਨਾ ਕੱਪੜਾ ਪੜਾ ਹੈ ਅਭੀ, ਇਤਨਾ ਹੈ ਖੇਤਰ।
ਇੱਧਰ ਨਹੀਂ,
ਹਾਂ,
ਉਤਰ ਜਾਂਦਾ, ਬਾਗਾਂ ਵਾਲੀ ਜਾਂਦਾ।
ਮਾਮਾ ਮਾਮਾ ਕਹਿੰਦਾ ਗੋਲੀਆਂ ਲਿਆ ਦੇ ਮੈਨੂੰ।
ਤੀਜੀ ਵਾਰ ਚਾਹ ਨੂੰ ਬਾਟੀ ਲਾ ਲਈ।
ਆਹ ਦੇਖ ਲਓ ਜੀ ਚਾਹ। ਇਹ ਬਹੁਤ ਚਾਹ ਪੀਂਦੀ ਹੈ।
ਚਾਹ ਬਿਨਾ ਸਰਦਾ ਨਹੀਂ।
ਇਹ ਬਹੁਤ ਚਾਹ ਪੀਂਦੀ ਹੈ, ਮੈਂ ਜਮਾਂ ਨਹੀਂ ਪੀਂਦੀ। ਮੈਂ ਚਾਹ ਦੇਖਦੀ ਵੀ ਨਹੀਂ, ਇਹ ਬਾਹਲੀ ਪੀਂਦੀ ਹੈ।
ਚਾਹ ਤੋਂ ਪਰਹੇਜ਼ ਕਰਦੀ ਹਾਂ।
ਕੀ ਕਰਦੀ ਹੈ ਚਾਹ ਤੋਂ?
ਪਰਹੇਜ਼ ਕਰਦੀ ਹਾਂ।
ਕਹਿੰਦੀ ਚਾਹ ਤੋਂ ਤੂੰ ਗੁਰੇਜ਼ ਕਰਦੀ ਹੈ। ਮੈਂ ਤਾਂ ਟੋਪੀ ਆਪਦੀ ਅੱਖਾਂ ਦੀ ਰੱਖਦੀ ਹੈ ਜੀ, ਠੰਡ ਲੱਗਦੀ ਅੱਖਾਂ ਨੂੰ ਵੀ। ਚਾਹ ਤੋਂ ਗੁਰੇਜ਼ ਕੌਣ ਕੌਣ ਰੱਖਦਾ ਠੰਡ 'ਚ, ਦੱਸਿਓ। ਮੈਂ ਤਾਂ ਬਹੁਤ ਰੱਖਦੀ ਹਾਂ, ਇਹ ਨਹੀਂ ਰੱਖਦੀ ਹੈਗੀ। ਇਹ ਬਹੁਤ ਚਾਹ ਪੀਂਦੀ ਹੈਗੀ।
ਤੂੰ ਸਲਿਮ ਹੋਣਾ ਗਾ, ਮੈਂ ਸਲਿਮ ਨਹੀਂ ਹੋਣਾ।
ਮੈਂ ਸਲਿਮ ਹੋਣਾ। ਫੀਡ ਦੀ ਬੋਰੀ ਲੈ ਕੇ ਆਏ ਹੋ?
ਦੋ ਨੇ।
ਦੋ ਫੀਡ ਦੀ ਹੈ।
ਇਕੱਠੀਆਂ ਨਾ ਲੈ ਆਈ।
ਲੈ ਇਕੱਠੀਆਂ ਕੀ ਕਰਨੀਆਂ ਨੇ, ਬੱਗੇ ਨੇ ਉਨੀ ਫੀਡ ਪਾਈ ਜਾਣੀ ਆ ਬੋਰੀਆਂ ਦੇ।
ਸਪੀਡ ਵਧਾ ਦਵਾਂ ਨਾ ਉਹਦੇ ਹੈ ਨਾ ਪਾਉਣਾ ਹੁੰਦੀ ਨਾ ਕਹਿਣਾ ਪਾਉਣਾ ਨਾ।
ਉਹੀ ਹੱਸਦੇ ਆ ਬਾਈ ਤੈਨੂੰ ਉਸ ਤੋਂ ਜਾਣ ਕੇ।
ਅੱਜ ਇਹ ਬਾਅਦ ਲੱਗੂਗਾ ਮੈਛੀ ਨੇੜੇ ਲਾ ਦੇ ਕੰਮ ਹੈ। ਹੋਰ ਟੋਬਾ ਮੰਨ ਲੈ, ਕੱਢ ਲੈ ਹੌਲੀ ਹੌਲੀ ਪਾਣੀ। ਪਾਈਪ ਖੋਲ ਦੇ ਕੋਈ, ਪਾਈਪ ਨਾ ਖੋਲੀ ਸੱਚ ਭਾਈ, ਥੱਲੋਂ ਵੀ ਬੰਦ ਆ ਉਹ। ਟੋਬਾ ਮੰਨ ਲਿਆ, ਇਹ ਮੈਂ ਹੀ ਬਣਾਇਆ ਟੋਬਾ ਪਹਿਲੇ। ਬੱਲਬ ਜਿਹਾ ਹਲੇ ਵੀ ਮੈਂ ਠੀਕ ਹੈ ਇਹ ਬੱਲੀ ਨੂੰ ਲਈ। ਕਾਹਦੀ ਗੋਲੀ ਮੰਗਦਾ? ਹਾਂ।
ਇੱਕ ਤਾਂ ਕਹਿੰਦਾ ਮੇਰੀ ਜੀਭ ਨਹੀਂ ਖੜਦੀ, ਉਹਦੀ ਗੋਲੀ।
ਹੂੰ।
ਹੁਣ ਇੱਧਰ ਮਾਰ ਲਓ।
ਜੀਭ ਖੜਨ ਦੀ ਗੋਲੀ।
ਇੱਕ ਮਾਮਾ ਕਹਿੰਦਾ ਮੇਰੀ ਜੀਭ ਨਹੀਂ ਖੜਦੀ, ਉਹਦੀ ਗੋਲੀ ਚ।
ਜੀਭ ਖੜਦੀ ਕਿਵੇਂ?
ਖੜਦੀ ਨਹੀਂ ਜੀਭ।
ਜੀਭ ਬੋਲੀ ਜਾਂਦੀ ਹੈ ਵੀ ਖੜਦੀ।
ਅੱਛਾ।
ਇੱਕ ਕਹਿੰਦਾ ਮੇਰੇ ਸਿਰ ਦੁਖਦਾ ਹੈਗਾ। ਬੱਗਾ ਵੀ ਹੱਸ ਪਿਆ ਵੀ ਇਹ ਕਿਹੜਾ ਰੋਗ ਆ।
ਸਿਆਣਾ ਲੈ ਫੜ।
ਹੁਣ ਸਿਰ ਦੁਖਦੇ ਦੀ ਦੇਤੀ ਵੀ ਇਹਦੇ ਨਾਲ ਹੀ ਜੀਭ ਖੜੂਗੀ ਉਹਦੀ, ਇਹਦੇ ਨਾਲ ਹੀ ਸਿਰ।
ਪੁੱਛਦੇ ਆ ਉਹਨੂੰ। ਆ ਗਿਆ ਬੱਗਾ। ਬੱਗੇ, ਕਿਹੜੀ ਦਵਾਈ ਦੇ ਕੇ ਆਇਆ ਜੀਭ ਖੜਨ ਦੀ? ਹੈਂ, ਕੀ ਕਹਿੰਦਾ?
ਕਹਿੰਦਾ ਇਹਦੇ ਨਾਲ ਕੀ ਬਣੂ, ਹੋਰ ਲਿਆ।
ਕਿੰਨੀਆਂ ਗੋਲੀਆਂ ਲਿਆ ਕਹਿੰਦਾ? ਹੈਂ?
ਕਹਿੰਦਾ ਇੱਕ ਹੋਰ ਲਿਆ।
ਕੀ ਕਹਿੰਦਾ ਮਾਮਾ?
ਮਾਮਾ ਕਹਿੰਦਾ ਇੱਕ ਗੋਲੀ ਹੋਰ ਲਿਆ।
ਮੂੰਹ ਚ ਕਰ ਇੱਧਰ ਕੈਮਰੇ ਵੱਲ।
ਹੁਣ ਦੱਸ ਬੱਗੇ, ਕਿਹੜੀ ਕਿਹੜੀ ਗੋਲੀ ਕਹਿੰਦਾ?
ਇੱਕ ਤਾਂ ਕਹਿੰਦਾ ਜੀਭ ਖੜਦੀ, ਜੀਭ ਨਹੀਂ ਖੜਦੀ।
ਜੀਭ ਕਾਹਤੇ, ਕਿਵੇਂ, ਕੀ ਕਰਦੀ ਹੈ ਜੀਭ?
ਕਹਿੰਦਾ ਹੱਲੀ ਜਾਂਦੀ ਹੈ।
ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ। ਮੈਂ ਆਪਦੇ ਆਪ ਬਾਜਾਂ ਕੱਢੀ ਫਿਰ ਦੇ।
ਚਾਹ ਪਾਈ ਵੀ ਹੈ ਗਰਮ ਕਰਕੇ ਕੱਪ 'ਚ।
ਲਓ ਜੀ, ਆਪਾਂ ਬਣਾ ਰਹੇ ਹਾਂ ਮੇਥੀ ਵਾਲੀਆਂ ਰੋਟੀਆਂ।
ਲੈ ਜਾ ਵੀ।
ਮੇਥੇ ਤੇ ਪਾਲਕ ਪਾ ਕੇ ਆਪਾਂ ਆਟਾ ਗੁੰਨਿਆ ਹੋਇਆ ਹੈ। ਮੇਥੇ ਵਾਲੇ ਪਰੌਂਠੇ, ਪਾਲਕ ਵਾਲੇ ਮਿਕਸ। ਚੁੱਲ੍ਹੇ 'ਚ ਮੱਚੀ ਜਾਂਦੀ ਅੱਗ, ਇੱਥੇ ਆ ਜਾ।
ਇਹ ਵਧੀਆ ਚੁੱਲ੍ਹੇ ਦੀ ਰੋਟੀ ਹੁੰਦੀ ਹੈ।
ਚੁੱਲ੍ਹੇ 'ਚ ਹੀ ਬਣਾਵਾਂਗੇ।
ਹੋਰ।
ਨਾਲੇ ਤਾਂ ਲੇਟੀਆਂ ਬਣ ਜਾਣਗੀਆਂ, ਨਾਲੇ ਰੋਟੀਆਂ ਪੱਕ ਜਾਣਗੀਆਂ, ਦੋ ਦੋ ਕੰਮ ਹੋ ਜਾਣਗੇ। ਨਾਲੇ ਆਪਣੇ ਲੱਕੜਾਂ ਵਾਧੂ ਪਈਆਂ ਨੇ ਫਿਰ, ਨਾਲੇ ਅੱਗ ਮੂਹਰੇ ਬਹਿ ਜਾਂਦਾ ਬੰਦਾ ਸਿਆਲ ਹਨਾ। ਆਪਾਂ ਇਹ ਉੱਤੇ ਘਿਓ ਨਹੀਂ ਲਾਉਂਦੇ ਹੈਗੇ, ਇਹੀ ਬਣਾਵਾਂਗੇ ਅੱਜ ਥੱਲੇ ਚੋਪੜ ਕੇ।
ਕਿਉਂ?
ਜਿਹਨੇ ਘਿਓ ਵਾਲੀ ਖਾਣੀ ਹੈ, ਵਿੱਚ ਨਹੀਂ ਖਾਂਦੇ ਉੱਪਰ ਘਿਓ ਵਾਲੀ। ਜੇ ਤੁਸੀਂ ਖਾਣੀ ਹੈ ਤਾਂ ਘਿਓ ਵਾਲੀ ਬਣਾ ਦਾਂਗੇ ਉੱਤੇ। ਉੱਤੇ ਘਿਓ ਵਾਲੀ ਖਾਣੀ ਹੈ।
ਉਹ ਹੀਟਰ ਜਨਰੇਟਰ ਨਹੀਂ ਗਾਣਾ ਹੁੰਦਾ।
ਦੇਖ ਕੇ ਦਿਖਾ।
ਇਹਦਾ ਪਤਾ ਨਹੀਂ।
ਕਿਵੇਂ? ਲੈ ਦੱਸ ਤਾਂ ਦੇ ਕਿਵੇਂ ਕਰਦੇ। ਕੀ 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 ਕੀ
ਹਾਂ ਹਾਂ ਜੀ।
ਕੀ ਹੋਰ ਤਰ੍ਹਾਂ ਕਿਵੇਂ?
ਜਿਵੇਂ ਕੀ ਕੀ ਆਪਾਂ
ਕੀ ਕੀ ਕਰ ਆਹ ਕਦੋਂ ਹੱਲੀ ਜਾਂਦੀ ਏ?
ਕੀ ਕੀ ਨਹੀਂ ਸੀ। ਇਹ ਉੱਚਾ ਨੀਵਾਂ ਥਾਂ ਗਾ ਇੱਥੇ।
ਆਹ ਤਾਂ ਲਾ ਦੇ ਇਹਦੇ ਪੰਨੇ ਜਿਹਦਾ ਗਲੇ।
ਨਾ।
ਆ ਗਿਆ ਬਰਾਬਰ।
ਜ਼ੋਰ ਲਗਾ ਕੇ।
ਮੈਂ ਚਿੰਨਾ ਨਹੀਂ ਉਹ ਵੀ ਲਾਇਆ। ਕੀ ਹਾਲ ਹੈ ਕਹਿੰਦਾ ਪਹਿਲਵਾਨ। ਕਿੱਥੇ ਰਹਿਣਾ? ਇਹਦਾ ਦੂਜਾ ਸਮਾਨ ਲਈ ਫਿਰਦਾ ਹੈ। ਕੰਬਲ ਲੋਈਆਂ ਤਾਂ ਨਹੀਂ ਹੈਗੇ, ਤਾਂ ਅਖਰੋਟ ਖਰੂਟ ਜੇ ਲਈ ਫਿਰਦਾ।
ਹਾਂ, ਸਾਰਾ ਕੁਝ ਰੱਖ ਦੋ, ਰੱਖ ਦੋ ਭਈਆ।
ਕੀ ਕਹਿੰਦਾ, ਕੀ ਕਹਿੰਦਾ?
ਕਹਿੰਦੇ ਕੱਲਾ ਲੋਈ ਨਹੀਂ ਹੈ ਵੀ ਆ ਵੀ ਅਖਰੋਟ ਵੀ
ਅਖਰੋਟ ਜੇ ਵੀ ਲਈ ਫਿਰਦਾ।
लोई भी है, अखरोट भी है, कोट भी है, कोटी भी है।
ਆ ਤਾਂ ਚੱਕ ਦੇ ਆਪਣੇ ਕੱਪੜੇ ਕਾਤੇ।
ਇਹਦੇ ਤੋਂ ਉਹਨਾਂ ਨੇ ਕੋਈ
ਹੱਸਦਾ ਦੇਖ ਬੱਲਾ, ਹੱਸਦਾ, ਖੁਸ਼ ਹੁੰਦਾ।
ਕਸ਼ਮੀਰ ਸੇ ਆ?
हाँ जी, हाँ जी।
ਸਾਰੀ ਚਾਹੇ ਹੁਣ ਸ਼੍ਰੀਨਗਰ ਤੋਂ, ਕਸ਼ਮੀਰ ਤੋਂ ਹੀ ਕਹਿੰਦੇ ਨੇ।
कश्मीर
ਸੱਚੀ ਕਸ਼ਮੀਰ ਤੋਂ ਹੋ ਤੁਸੀਂ?
ਤੇ ਸਮਾਨ ਕਿੱਥੋਂ ਲਿਆਉਣਾ? ਲੁਧਿਆਣੇ ਤੋਂ?
है जी।
ਲੁਧਿਆਣੇ ਤੋਂ ਲਿਆਉਣੇ ਇਹ?
हाँ, लुधियाना, लुधियाना।
ਇਹ ਅਖਰੋਟ ਵੀ ਲੈ ਪਰ ਉਹ ਵੇਚਦੇ ਹੋ ਹੈ?
अखरोट भी बेचते हैं।
ਅਖਰੋਟ ਤਾਂ ਇੰਨੇ ਕੀ ਆ?
ਉਹ ਥੱਲੇ ਪਏ ਨੇ ਵਾਧੂ।
की लेना कितने लेने देते हैं? कितने? 15-20 किलो।
ਨਹੀਂ ਨਹੀਂ, ਅਸੀਂ ਤਾਂ ਅਖਰੋਟ ਖਾਦੇ ਨਹੀਂ ਹੈ।
खाते नहीं? क्यों नहीं खाते? की देखना जी?
ਦਿਖਾ ਦਿਓ ਕੋਟੀ ਸ਼ਾਲ, ਜੈਕਟ ਜੈਕਟ
ਮੈਨੂੰ ਕੀ ਪਤਾ, ਮੈਂ ਤਾਂ ਕੋਈ ਲੈਣਾ ਨਹੀਂ।
हैं?
ਜੈਕਟ ਜੈਕਟ ਲੇਡੀਜ਼
आजी बाजी ले जी। एक एक
ਦਿਖਾਇਓ।
ਪਿਓਰ ਕੀ ਸ਼ਾਲ ਹੈ?
प्योर का शाल भी एक बच गया जी।
ਇਹ ਕੀ ਗੱਲ, ਵਿਕ ਗਏ?
बिक गई जी, बिकते रहेंगे बेटा, कितने खा लें।
ਅਖਰੋਟ ਕੀ ਰੇਟ ਦਿੰਦੇ ਹੋ?
अखरोट देते हैं 600 रुपये किलो।
ਇਹ ਤਾਂ ਕਰੜੇ ਬਹੁਤ ਨੇ ਅਖਰੋਟ।
ये नहीं कर लेंगे।
ਥੌੜੀਆਂ ਹੈਗੀਆਂ ਨੇ, ਭੰਨੀ ਜਾਇਆ ਕਰਾਂਗੇ ਉਦੋਂ ਬਾਅਦ, ਜਿਵੇਂ ਕਿਰਨ ਦੀ ਪੁਣੀ ਭੰਨਦੇ ਸੀ। ਮਾਰਿਆ ਕਰਨ ਸੈਲਫ ਤੇ ਧਰ ਕੇ ਥੌੜੀ ਤੇ ਗੋਲੀ ਵਾਂਗੂ ਚੱਲਿਆ ਕਰਿਆ। ਇਹ ਚੋਂ ਕਿਹੜਾ ਗਿਰੀ ਨਿਕਲਦੀ ਹੈ?
ਕਿੰਦੇ ਜਾਕਟ ਕਿਹਦੇ ਵਾਸਤੇ ਦਿਖਾਓ।
ਗਿਰੀ ਘੱਟ ਆ।
ਆਪਣੇ ਵਾਸਤੇ।
एक ही रह गई
ਜਾਕਟਾਂ ਘੱਟ ਲੈ ਕੇ ਆਉਂਦੇ ਹੋ ਤੁਸੀਂ?
ना, तीन थी, दो बिक गई बेटा, एक रह गई। जिस तरह परार लिए थे।
लुधियाने से माल लाते हो ना?
शाल शूल, हाँ, लाते तो ले जाने से, झूठ थोड़ा बोलना, कश्मीर से लाते हैं।
नहीं, हमें पता है। ये क्या है?
कश्मीर का थोड़ा लेना है यहाँ कोई।
ये वाली निकालो दोनों दोनों जी, दोनों पीस क्या है?
कौन सा? ये तो स्वेटर है बंदे वाली।
बंदे वाले ऐसे कलर में आ नीचे वाला भी।
हाँ जी। कौन सा ना, ये तो कोटी है, ये आनी नहीं आपको, पीली रहोगी वो कोटी।
जी निकालो ये भी। छोटा साइज है।
अरे ये आप
ਇਹ ਤਾਂ ਰੰਗ ਹੀ ਹੋ ਗਿਆ, ਰੰਗ ਹੀ ਬੜਾ ਹੋਰ ਕੱਢ ਰਹੇ। ਇਹਦੇ ਨਾਲ ਦੀ ਮੇਰੇ ਕੋਲ ਹੈਗੀ ਆ ਸੇਮ
ਸਹੀ ਕਲਰ ਹੈ ਇਹ।
एला पहलवान ना,
ਕਲਰ।
ਇੰਗਲਿਸ਼ ਕਲਰ ਨਾ, ਇੰਗਲਿਸ਼ ਕਲਰ।
वो तो आ जाओ, वो तो आ जाओगी नहीं
इसके साथ वाली भी दिखाओ, मेरे पास सेम है ये, वो भी ਕਸ਼ਮੀਰੀਆਂ ਤੋਂ ਹੀ ਲੈਤੀ हुई है।
ली, वो प्रार तो नहीं ली थी।
ये कौन सा कलर है?
हाँ, आपके
इंग्लिश है, इंग्लिश कलर है जी।
हाँ, तो छोटी है।
ये पीली रहोगी,
कितने की है ये वाली?
ये पीली रहोगी बेटा, 1100।
कितने की अंकल? महंगी, 1100 वाली तो चीज नहीं है।
ਫੋਟੋ ਤਾਂ ਹੈ।
ये इस तरह थोड़े फुटेंगे, खोले से फुट जाते
ਆ ਇੱਕ ਬਾਹਰ ਹੀ ਪਿਆ, ਉਹਨੂੰ ਚੈੱਕ ਕਰ ਲਾ। ਇਹੀ ਕਰ ਲਾ ਨਾ, ਬਾਹਰ ਪਿਆ ਲਿਫਾਫੇ ਦੇ। ਹਾਂ, ਇਹੀ।
ये वाली चिट्टी कोटी है, ये
ये जमा पोले होंगे। हाँ
ਕਾਣਾ ਗਾ,
वाइट वाली।
ਖਾ ਲਾ ਗਿਰੀ ਉਰੇ ਨਾ ਉਰੇ
जेंट्स है
ਜੈਂਟਸ ਕਦੋਂ ਲੈ ਕੇ ਆਉਂਦੇ ਹੋ?
ये
ਖਾ ਲਾ ਗਿਰੀ।
ले लीजिए।
ਇਹ ਨਹੀਂ ਲੈਣੀ ਯਾਰ।
ਉਹ ਲਿਫਾਫਾ ਕਿ ਪਾੜੇਗਾ ਦਾ
और
ਖੋਲੀ ਲਫਾਫਾ ਖੋਲੀ।
तो ले ले लेने तो और भाई साहब ये खोले ना फिर सारा ही एक एक कटन के एक एक
ਖਾ ਕੇ ਦੇਖਣਾ ਪਹਿਲਾਂ।
ਖਾਣਾ ਹੈ।
प्यार का शॉल कौन सा है? अब ब्रेड ही नहीं लाते आप, है ना? ਪਹਿਲਾਂ ਲਿਆਉਂਦੇ ਹੁੰਦੇ ਸੀ, ਹੁਣ ਕਿਉਂ ਲਿਆਉਣੋਂ ਹਟ ਗਏ?
की बढ़िया वैरायटी, हर कोई वैरायटी रखते हैं जी।
ਇਹ ਜੈਕਟ ਵਗੈਰਾ ਆਹ ਕੋਟੀ ਜਾਂ ਕਾਹਨੂੰ।
ਹੁਣ ਟਾਈਮ ਲੰਘ ਗਿਆ, ਸਿਆਲ ਤਾਂ ਲੰਘਣ ਵਾਲਾ ਹੁਣ, ਅੱਧਾ
हाँ और साल
ਤਿਉਹਾਰ ਤਾਂ ਸ਼ੁਰੂ ਹੀ
ਸਿਆਲ ਹੋ ਗਿਆ, ਹੁਣ ਵਿਕ ਗਿਆ,
लगने वाला है।
ਹੁਣ ਹੋਇਆ।
ਵਿਕ ਗਿਆ ਜਿਹੜਾ ਸਮਾਨ ਵਿਕਣਾ ਸੀ।
ਇਹ ਤਾਂ ਅੰਕਲ ਪਹਿਲੀ ਵਾਰ ਦੇਖਿਆ। ਪਹਿਲਾਂ ਨਹੀਂ, ਪ੍ਰਾਗ ਅਸੀਂ ਨਹੀਂ ਸੀਗੇ ਨਾ ਫਿਰ।
क्यों प्रार देख गए थी शाल कोटी
ਉਰੇ ਲੈ ਹੋਣਗੇ ਤੁਸੀਂ।
ਹਾਂ, ਫਿਰ ਜਸਪਾਲ ਦਾ ਜਾਣ ਪਛਾਣ ਦਾ।
प्रार
ਨਾ ਨਾ, ਮੈਂ ਨਹੀਂ ਲੈਤਾ ਕੁਛ ਵੀ।
ਛਾਲ ਲੈ ਛਾਲ।
ਦੇਖ ਲਿਆ, ਬੰਦਾ ਸਿਆਣਾ ਹੈ ਤੂੰ ਕਹਿਣਾ, ਸਿਆਣਾ ਹੈਗਾ।
ਮੇਥੀ ਨਾਲ ਰੇੜੀ ਤਾਂ ਚੜਾ ਦਾਂ। ਇਹ ਆ ਦੇਖ, ਇਹ ਆ ਦੇਖ, ਲਵਾ ਦੇ ਕਿਰਨ ਦੀ ਹੱਥ। ਉਹ ਦੇਖ ਲੈ, ਕਿਰਨ ਦੀ ਹੱਥ ਲਵਾ ਦੇ ਯਾਰ, ਇੰਨਾ ਫਰਕ ਪੈਂਦਾ।
ले तेरी को
ਮੇਥੀ ਧਰ, ਮੈਂ ਆਉਣਾ ਬਾਈ, ਧਰ ਇੱਟਾਂ।
सेठ सेठ ही है।
ਇਹ ਮੇਰੇ ਨਹੀਂ ਆਉਂਦੀ ਭਈਆ, ਇਹ ਨਹੀਂ ਆਉਂਦੀ, ਪੇਟ ਬਹੁਤ ਵੱਡਾ ਹੈ।
आ जूगी, आ जूगी।
ਫਰਕ ਪੈਂਦਾ ਉਹ ਇੱਕ ਬੰਦੇ ਦਾ ਹੁਣ।
ਐਸੀ ਕੋਟੀ ਨਹੀਂ ਪਹਿਨਤੇ। ਸਟਾਲ ਕੋਈ ਵੀ ਨਹੀਂ ਹੈ।
स्टॉल कोई भी नहीं।
ਸ਼ਾਲ ਤਾਂ ਦਿਖਾ ਦੇ ਅੰਕਲ ਇੱਕ ਅੱਧਾ।
हाँ हाँ,
ਸ਼ਾਲ, ਸ਼ਾਲ ਤਾਂ ਦਿਖਾ ਦੇ।
ले देखते ही ना बीचों केड़ा देखना है, देख लो बेटा।
ਪਿਓਰ ਵਾਲਾ ਕਿਹੜਾ ਹੈ? ਪਿਓਰ ਵਾਲਾ
प्योर वाला तो एक किस रह गया, तीन चार थे, तीन बिक गए।
ਕਿਹੜਾ ਦਿਖਾ ਤਾਂ ਦੇ ਸਾਨੂੰ।
दिखा दो, दिखा दो बेटा, दिखा दो, कोई गल नहीं।
ਫਿਰ ਤੁਸੀਂ ਸਟਾਲ ਕਿਉਂ ਨਹੀਂ ਲਿਆਉਂਦੇ ਹੈਗੇ?
स्टोल तो खत्म है जी, ਜਿਹੜੀ ਗੱਲ है। अरे तो कह रहे हैं ना, क्यों ये बना रहा वीडियो कॉल शाम को सब
YouTube पे फेमस कर देंगे तुमको।
वही तो कह रहा हूँ, हर किसी को दिखाओगा,
वो अपनी वीडियो देखोगे आप YouTube पे।
घरे घरे भी जाएगा, है ना।
ਫਿਰ ਜਾਣ ਦੇ, ਫਿਰ ਤੈਨੂੰ ਕੀ ਤਰਾ।
हाँ, सबके स्टॉल कोई भी नहीं है।
तो कोई भी नहीं, शाल शाल है।
ਇਹ ਆ ਵੀ ਸ਼ਾਲ ਨੇ ਗਿਆ, ਆ ਲੋਈਆਂ ਨੇ, ਆ ਵੀ ਖਾਲੀ
ये लोई है, लोई। हाँ, ये तीन लोई है, साढ़े तीन का तीन ही लोई है। उसका क्या बजाय देख रहा कोई शाल
ਸਟਾਲ ਤਾਂ ਹੈ ਨਹੀਂ, ਸ਼ਾਲ ਹੈ।
ਹੈ ਨੀ?
ਇਹ ਤੋਂ ਪਹਿਲਾਂ ਵੀ ਲਏ ਆਪਾਂ ਕਦੇ।
ਨਹੀਂ, ਪਤਾ ਨਹੀਂ।
प्रार लिए सी, प्रार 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 लिए थे, तीन चार बार, तीन चार शाल लिए थे इकट्ठे पहले।
ਇਹ ਕਹਿੰਦਾ ਫਰਾਰ ਲੈ। ਇਹ ਖੋਲਣਾ ਇਹ ਵਾਲਾ
ਪਸੰਦ ਨਹੀਂ।
ਸ਼ਾਲ ਹੈ, ਸ਼ਾਲ ਆ, ਸਟਾਲ ਤਾਂ ਕਹਿੰਦਾ ਹੈ ਨਹੀਂ।
शाल है तो कोई नहीं।
कितने का ये वाला?
ये 475
सही सही रेट बता दो।
सही से बेटा, तेरे लिए 350 रुपये एक ही गल ना।
हाँ हाँ, सही सही।
हाँ सही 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 सही, ये तो सही नहीं।
ना ना, ਇਹ ਤੋਂ ਵੀ ਸਹੀ। ਨਾ ਨਾ, ਸਹੀ ਮੈਨੂੰ ਪਤਾ ਹੈ ਕਿੰਨੇ ਦਾ ਇਹ, ਮੇਰੇ ਕੋਲੇ ਸੇਮ ਹੈਗਾ ਇਹਦੇ ਨਾਲ ਦਾ।
तेरे लिए, तेरे लिए बेटा सेम है, सेम है।
कितने का वे अंकल बता देना ये वाला।
350 तेरे लिए। मैं नहीं वो बात करता बार बार।
ਬਾਣੀ ਬਾਣੀ ਹੋਣੀ ਹੈ ਬਾਣੀ।
बोली तो कर आए, कर भी लेंगे अपने घर में, इतना बड़ा घर है, इतना सुंदर अच्छा आदमी हो आप, कर भी लेंगे।
इतना अच्छा
हाँ कर भी लेंगे, कर भी है,
ਆ ਤਾਂ ਉਹ ਨੇ ਪੋਲੇ ਜੇ।
फनी अंकल बहुत ज्यादा। चलो इसका रेट बता दो। ये वाला निकालना, ये वाला
कोई बात नहीं। ये वाला भी देख, इसमें काला नहीं है, काला
ਪਿਓਰ ਚ ਨਹੀਂ ਹੈਗੇ ਹੈ।
नहीं, काला नहीं लेना, काला नहीं लेना, काला नहीं लेना, काला
काला दिखाए तो काला पहला पहलवान एक ही था, तीन थे, तीन थे, दो दिया
आई आ कितना सोहना है,
ਹਾਂ, ਇਹ ਕਾਲੀ ਪਿੱਛੇ ਜਾਂਦੇ ਸੀ
है
हाय कितना सोहना है।
ਹਨਾ।
इसका क्या रेट ਐ?
650।
ਹੁਣ ਮੈਂ ਸੋਹਣਾ ਕਹਤਾ, ਹੁਣ ਰੇਟ ਵਧਾਤਾ।
ਹਾਂ, ਬਸ।
ना
ਇਹ ਗੱਲ ਨਾ ਅੰਕਲ, ਐ ਤਾਂ ਸਮਾਈਲ ਕਰੀ ਜਾਂਦੇ ਤਾਂ ਨਾ ਨਾ, ਇਹ ਗੱਲ ਗਲਤ ਹੈ।
ਸੋਹਣੇ ਵਾਲੀ ਗੱਲ ਨਹੀਂ ਬੇਟਾ, ਸੋਹਣੇ ਵਾਲੀ ਗੱਲ ਨਹੀਂ ਬੇਟਾ, ਵਾਲੀ ਗੱਲ ਨਹੀਂ, ਚੀਜ਼ ਤੇ ਗੱਲ ਹੁੰਦੀ ਹੈ।
ਐਂ ਕਹਤਾ ਨਾ ਵੀ ਇਹਨਾਂ ਦੇ ਪਸੰਦ ਆ
नहीं नहीं।
300 ਦੇ ਦੂੰਗਾ।
हाँ बेटा, 300 का तो नहीं आता भाई साहब, बड़े भाई, इतना फर्क नहीं। बेटा, सोने वाली ਗੱਲ नहीं होती। इसमें काला भी है, ये भी है।
काला तो लेना।
तो एक और इससे भी महंगा है जी।
महंगा तो लेना नहीं।
उसमें मतलब कढ़ाई, फुल कढ़ाई है, इससे भी महंगा।
काला काला। इसका रेट बना ले अंकल। नहीं नहीं, ऐसे नहीं करना।
हर साल हर साल आके दे के जाते हैं।
ਇਹ ਤਾਂ ਹੋਰ ਆ। ਇਹਦੇ ਨਾਲ ਦਾ ਇਹਦੇ ਨਾਲ ਦਾ ਥੋੜੀ ਹੈ। ਆ ਪਿਆ ਗਾ ਆ ਕੱਢੀ ਕਾਲਾ। ਹਾਂ, ਬਹੁਤ ਸੋਹਣਾ।
ਆ ਵਾਲਾ ਸੋਹਣਾ।
ਲੈ ਬੇਟਾ।
ਨਾ ਨਾ, ਕਾਲਾ ਤਾਂ ਮੈਂ ਲੈਣਾ ਨਹੀਂ।
ਲੈ ਪਹਿਲਵਾਨ, ਲੈ ਪਹਿਲਵਾਨ, ਜਿਹੜਾ ਤੈਨੂੰ ਸੋਹਣਾ ਲੱਗਦਾ ਉਹ ਲੈ। ਲੈ ਪਹਿਲਵਾਨ।
ਹੈਗਾ।
ਨਾ, ਦੋ ਹੀ ਹੈ।
ਕਿਰਨ, ਕੀ ਕਹਿੰਦਾ ਤੈਨੂੰ ਇਹ?
ਇਹ ਕਹਿੰਦੀ ਹੈ, ਕਹਿੰਦੀ ਬੋਲੇ ਨਾ ਹੁਣ
ਫੇਰ?
ਕਈ 300 ਦਾ ਕਹੀ ਜਾਂਦਾ, ਬੋਲੇ ਨਾ ਹੁਣ।
ਇਹ ਕੀ ਕਹਿੰਦਾ?
ਇਹ ਕਹਿੰਦਾ ਬੋਲੇ ਨਾ।
ਉਧਰ ਮੂੰਹ ਕਰਕੇ ਹੱਸ।
शाम को देख
ਮਾਰ ਕੇ ਕਰ ਲੈ।
आप अच्छे हो सुभाव के अंकल, सुभाव आपका बहुत अच्छा है।
लेके जाना बेटा।
बहुत अच्छा है।
ਹੱਸੇ ਨਾ, ਖੇਲੇ ਨਾ, ਕੀ लेके जाना जी? ਮੈਂ ਆਏ ਗੱਲ ਸੁਣ ਇਧਰ, मैंने देके जाओ, एक ਆਊਗਾ, ਹੁਣ ਆਊਗਾ, ਦੁਕਾਨ ਬਾਅਦ ਉਹ ਦੇਊਗਾ। ਕਿਹੜੀ ਗੱਲ ਹੈ बेटा? प्रेम प्यार से बोलना चाहिए।
ਹੋਰ ਦਿਖਾ ਰਹੇ ਮੈਨੂੰ ਕੋਈ ਕਲਰ।
हाँ, इसमें इसमें दो ही कलर है।
ਉਹ ਤਾਂ ਬਲੈਕ ਜਿਹਾ ਕਲਰ। ਬਸ।
बाकी रह गई बाट वाला।
ਆ ਕੱਢ, ਆ ਕੱਢ, ਆ ਕੱਢ।
ਬੋਲੇ ਨਾ।
ਬੋਲੇ।
ਨਹੀਂ, ਕਹਿੰਦੀ ਬੋਲਣਾ ਬੋਲੋਗੇ।
ਬੋਲੇ ਨਾ।
ਬੋਲੇ ਹੋਗੇ ਤੁਸੀਂ, ਬੋਲੇ ਤੁਸੀਂ, ਬੋਲੇ ਹੋਗੇ। क्या है ਇਸੀ? ਤੁਸੀਂ ਬੋਲੇ ਹੋਗੇ, ਤੁਸੀਂ ਬੋਲੇ ਹੋਗੇ।
ਅੰਕਲ ਬੋਲੇ ਹੋ ਗਏ।